ਧਮਕੀਆਂ ਦਿੰਦੇ ਸੀਗੇ ਵੀ ਜੇ ਤੂੰ ਨਾ ਉਹ ਸਮਾਨ ਮੋੜਿਆ ਤੇ ਫਿਰ ਤੈਨੂੰ।
ਕਾਰੋਬਾਰ ਵਾਲੇ ਆ, ਮਿਹਨਤ ਮਜ਼ਦੂਰ ਕਰਨ ਵਾਲੇ ਆ ਜੀ। ਉਹ ਬੱਚੇ ਨੂੰ ਕਿਹਾ ਵੀ ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਝੂਠ ਮੇਰੇ ਕੋਲੋਂ ਬੁਲਾਉਣਾ ਚਾਹੁੰਦੇ ਆ, ਤੇ ਇਹਨਾਂ ਨੇ ਜੀ ਉਹ ਬੱਚੇ ਨੂੰ ਵਾਰ-ਵਾਰ ਕਹਿੰਦੇ ਸੀ ਸਾਡੀ ਪਹੁੰਚ ਬਹੁਤ ਦੂਰ ਤੱਕ ਆ, ਵੀ ਅਸੀਂ ਐਂ ਕਰਾ ਦਾਂਗੇ, ਜਿਉਂ ਕਰਾ ਦਾਂਗੇ। ਉਹ ਬੱਚੇ ਨੇ ਇਸ ਗੱਲ ਪੱਖੋਂ ਜੀ ਲਈ ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ ਤੇ ਉਹ ਬੱਚੇ ਨੇ ਸੁਸਾਈਡ ਕਰ ਲਿਆ।
ਨਾਮ ਤੁਹਾਡਾ?
ਕਰਮਜੀਤ ਕੌਰ।
ਕਰਮਜੀਤ, ਇਹ ਕਿੱਥੇ ਰਹਿੰਦੇ ਤੁਸੀਂ?
ਕੜਮੇ ਪਿੰਡ।
ਕੜਮੇ ਪਿੰਡ।
ਹਾਂਜੀ।
ਤੇ ਕੀ ਗੱਲਬਾਤ ਹੋਈ ਤੁਹਾਡਾ ਜਿਹੜਾ ਬੱਚਾ ਅੱਜ?
ਸਾਡੇ ਗਵਾਂਢੀਆਂ ਦੇ ਕੰਮ ਤੋਂ ਚੋਰੀ ਹੋਈ ਸੀ।
ਕੀ ਕਰਦੇ ਸੀ ਦਿਹਾੜੀ?
ਤੇ ਉਹ ਐਂ ਘਰ ਘੁਰ ਢੋਂਦੇ ਸੀਗੇ, ਠੇਕਾ ਸੀਗਾ ਉਹਨਾਂ ਦਾ।
ਅੱਛਾ, ਠੀਕ ਆ।
ਹਾਂਜੀ।
ਤੇ ਉੱਥੇ ਚੋਰੀ ਹੋਈ ਤੇ ਨਾਂ ਤੁਹਾਡਾ ਮੁੰਡੇ ਦਾ ਲਾਉਂਦੇ, ਕੀ ਗੱਲ?
ਚੋਰੀ ਹੋਈ। ਹਾਂਜੀ, ਸਾਡੇ ਕਾਕੇ ਦਾ ਨਾਂ ਲੈਂਦੇ ਸੀਗੇ ਵੀ ਤੂੰ ਚੋਰੀ ਕੀਤੀ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਜਸਮੀਤ ਸਿੰਘ।
ਜਸਮੀਤ। ਕਿੰਨੀ ਉਮਰ ਸੀ?
ਹਾਂਜੀ, 16 ਸਾਲ।
16 ਸਾਲ। ਕਿਸ ਤਰ੍ਹਾਂ ਜਲੀਲ ਕਰਦੇ ਸੀ ਉਹਨੂੰ?
ਧਮਕੀਆਂ ਦਿੰਦੇ ਸੀਗੇ ਵੀ ਜੇ ਤੂੰ ਨਾ ਉਹ ਸਮਾਨ ਮੋੜਿਆ ਤੇ ਫਿਰ ਤੈਨੂੰ ਉਹ ਘਰ ਵਾਲੇ ਸੀ ਉਹ ਸਟਾਫ ਵਾਲੇ ਨੂੰ ਫੜਾ ਦੇਣਗੇ ਬੁਲਾ ਕੇ ਤੇ ਫਿਰ ਤੈਨੂੰ ਮਨਾ ਲੈਣਗੇ, ਕੁੱਟ ਮਾਰ ਕੇ।
ਉਹ ਕੌਣ ਧਮਕੀਆਂ ਦਿੰਦਾ ਸੀਗਾ?
ਉਹ ਬਾਬੇ ਕੇ ਜਿਨ੍ਹਾਂ ਦਾ ਠੇਕਾ।
ਗੁਆਂਢ ਦੇ ਤੁਹਾਡੇ?
ਹਾਂਜੀ, ਉਹ ਸਾਡੇ ਗੁਆਂਢ ਹੀ ਆ ਜਿਨ੍ਹਾਂ ਦਾ ਠੇਕਾ ਸੀ।
ਅੱਛਾ ਜੀ। ਇਹ ਠੇਕੇਦਾਰ ਨੇ?
ਹਾਂਜੀ।
ਅੱਛਾ, ਤੇ ਕੀ ਗੱਲਬਾਤ ਫਿਰ ਹੋਈ ਮੁੰਡੇ ਦੇ, ਕੀ ਹੋਇਆ?
ਮੁੰਡੇ ਨੇ ਫਿਰ ਦਵਾਈ ਪੀ ਲਈ। ਜਦੋਂ ਇਹ ਅੱਧੇ ਅੱਧੇ ਘੰਟੇ ਬਾਅਦ ਆਉਂਦੇ ਸੀਗੇ, ਧਮਕੀਆਂ ਦਿੰਦੇ ਸੀਗੇ।
ਅੱਛਾ, ਗੱਲਾਂ ਨਾ ਸਹਾਰਦਾ ਹੋਇਆ।
ਹਾਂਜੀ।
ਕੀ ਕਹਿੰਦੇ, ਪੁਲਿਸ ਫੜਾ ਦਿਆਂਗੇ ਤੈਨੂੰ?
ਹਾਂਜੀ, ਐਵੇਂ ਕਹਿੰਦੇ ਸੀ ਪੁਲਿਸ ਨੂੰ ਫੜਾ ਦਾਂਗੇ ਵੀ ਤੂੰ ਦੇ ਦੇ।
ਅੱਛਾ ਅੱਛਾ।
ਉਹ ਕਹਿੰਦਾ ਮੇਰੇ ਕੋਲੇ ਨਹੀਂ ਹੈਗਾ ਗਾ ਕੁਛ, ਜੇ ਮੇਰੇ ਕੋਲੇ ਹੁੰਦਾ ਤੇ ਮੈਂ ਫੜਾ ਦੇਣਾ ਸੀ।
ਹਾਂ ਹਾਂ।
ਆਂਦਾ ਮੈਂ ਸਹੁੰ ਦਿੰਨਾ ਵਾ, ਰੋਣ ਲੱਗ ਗਿਆ ਮੁੰਡਾ।
ਅੱਛਾ।
ਇਹਨਾਂ ਨੇ ਖਹਿੜਾ ਹੀ ਨਹੀਂ ਛੱਡਿਆ ਗਾ। ਕਹਿੰਦੇ ਕੋਈ ਨਹੀਂ, ਫਿਰ ਉਹ ਆਪੇ ਮਨਾ ਲੈਣਗੇ।
ਅੱਛਾ।
ਫਿਰ ਇਹ ਮੁੰਡੇ ਨੇ ਫਿਰ ਦੁਖੀ ਹੋ ਕੇ ਤੇ ਦਵਾਈ ਪੀ ਲਈ।
ਦਵਾਈ ਪੀ ਲਈ।
ਹਾਂਜੀ।
ਤੇ ਇਲਾਜ ਕਰਾਉਣ ਲਈ ਹਸਪਤਾਲ ਦਾਖਲ ਕਰਾਇਆ ਸੀ ਦਾਖਲ?
ਹਾਂਜੀ, ਇਲਾਜ ਕਰਾਉਣ ਲਈ ਦਾਖਲ ਕਰਾਇਆ ਸੀ। ਹਾਂਜੀ।
ਤੇ ਮੌਤ ਹੋ ਗਈ ਇਹਦੀ?
ਹਾਂਜੀ, ਮੌਤ ਹੋ ਗਈ।
ਹੋਰ ਕਾਰਵਾਈ ਦੀ ਕੀ ਮੰਗ ਹੈ?
ਗੁਰੂ ਸਾਹਿਬ ਨੂੰ ਮੰਨਦਾ ਸੀ ਜੀ, ਅੰਮ੍ਰਿਤ ਛਕਿਆ ਸੀ।
ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ।
ਗੁਰਸਿੱਖ ਸੀਗਾ ਮੁੰਡਾ?
ਹਾਂਜੀ।
ਅੱਛਾ ਅੱਛਾ, ਠੀਕ। ਔਰ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਹਾਂਜੀ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿਓ, ਫੜੇ ਜਾਣ।
ਠੀਕ। ਪਰਚਾ ਦਰਜ ਕਰਤਾ ਪੁਲਿਸ ਨੇ?
ਹਾਂਜੀ, ਕਰਤਾ ਪਰਚਾ ਦਰਜ।
ਠੀਕ, ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਮੇਰਾ ਨਾਮ ਦਵਿੰਦਰ ਹੈ ਜੀ ਕਸੋਨਾ।
ਹਾਂਜੀ ਦਵਿੰਦਰ ਜੀ, ਆਪਣੇ ਕੀ ਲੱਗਦੇ ਸੀਗੇ?
ਇਹ ਮੇਰੇ ਬੱਚਾ ਸਮਾਨ ਆ ਜੀ, ਮੇਰੀ ਸਾਲੀ ਹੈ, ਬੱਚੀ ਹੈ।
ਹਾਂਜੀ, ਤੇ ਕੀ ਗੱਲਬਾਤ ਹੋਈ ਜਿਹੜਾ ਮੁੰਡੇ ਨੇ ਇੰਨਾ ਖੌਫਨਾਕ ਕਦਮ ਚੱਕ ਲਿਆ, ਕੀ ਕਾਰਨ ਹੋ ਗਿਆ ਐਡਾ ਵੱਡਾ?
ਇਹ ਬੇਟੇ ਦਾ ਨਾਮ ਜਸਮੀਤ ਹੈ ਜੀ। ਆਂਢ ਗੁਆਂਢ ਕੋਈ ਬੱਚੇ ਚੋਰੀ ਕਰ ਲਿਆਏ।
ਹਾਂ।
ਇਹ ਅੰਮ੍ਰਿਤਧਾਰੀ ਬੱਚਾ ਜੀ, ਇਸ ਤੇ ਨਜਾਇਜ਼ ਇਹਨਾਂ ਦੇ ਚੋਰੀ ਪਾਉਂਦੇ ਸੀਗੇ ਜੀ।
ਹਾਂ।
ਸੋ ਇਹ ਬੱਚੇ ਨੂੰ ਵਾਰ-ਵਾਰ ਕਹਿੰਦੇ ਸੀ ਸਾਡੀ ਪਹੁੰਚ ਬਹੁਤ ਦੂਰ ਤੱਕ, ਅਸੀਂ ਸੀਏ ਸਟਾਫ ਨੂੰ ਚੁਕਾ ਦਾਂਗੇ, ਉਹਨੂੰ ਚੁਕਾ ਦਾਂਗੇ ਜੀ।
ਹਾਂ।
ਉਹ ਬੱਚੇ ਤੋਂ ਬਰਦਾਸ਼ਤ ਇਹ ਗੱਲਾਂ ਨਹੀਂ ਹੋਈਆਂ ਜੀ। ਸੋ ਬੱਚੇ ਦੇ ਪਿਤਾ ਜੀ ਵੀ ਬਹੁਤ ਵਧੀਆ ਕਾਰੋਬਾਰ ਵਾਲੇ ਆ, ਮਿਹਨਤ ਮਜ਼ਦੂਰ ਕਰਨ ਵਾਲੇ ਆ ਜੀ। ਉਹ ਬੱਚੇ ਨੂੰ ਕਿਹਾ ਵੀ ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਝੂਠ ਮੇਰੇ ਕੋਲੋਂ ਬੁਲਾਉਣਾ ਚਾਹੁੰਦੇ ਆ, ਤੇ ਇਹਨਾਂ ਨੇ ਜੀ ਉਹ ਬੱਚੇ ਨੂੰ ਵਾਰ-ਵਾਰ ਕਹਿੰਦੇ ਸੀ ਸਾਡੀ ਪਹੁੰਚ ਬਹੁਤ ਦੂਰ ਤੱਕ ਆ, ਵੀ ਅਸੀਂ ਐਂ ਕਰਾ ਦਾਂਗੇ, ਜਿਉਂ ਕਰਾ ਦਾਂਗੇ।
ਹਾਂ।
ਉਹ ਬੱਚੇ ਨੇ ਇਸ ਗੱਲ ਪੱਖੋਂ ਜੀ ਲਈ ਮੇਰੇ ਨਾਲ ਨਜਾਇਜ਼ ਧੱਕਾ ਹੋ ਰਿਹਾ ਤੇ ਉਹ ਬੱਚੇ ਨੇ ਸੁਸਾਈਡ ਕਰ ਲਿਆ ਜੀ।
ਅੱਛਾ, ਇਹਨਾਂ ਤੰਗ ਆ ਕੇ?
ਤੰਗ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ।
ਪਰੇਸ਼ਾਨ ਕੀਤਾ ਗਿਆ।
ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਜੀ ਇਹ।
ਅੱਛਾ ਅੱਛਾ।
ਵਾਰ-ਵਾਰ ਘਰੇ ਟਾਰਚ ਕਰਨਾ ਜੀ ਬੱਚੇ ਨੂੰ, ਪਰੇਸ਼ਾਨ ਕਰਨਾ ਬੱਚੇ ਨੂੰ। ਅੰਮ੍ਰਿਤਧਾਰੀ ਗੁਰਸਿੱਖ ਬੱਚਾ ਸੀਗਾ ਜੀ, ਗੁਰੂ ਸਾਹਿਬ ਨੂੰ ਮੰਨਣ ਵਾਲਾ ਬੱਚਾ ਸੀਗਾ ਜੀ। ਸੋ ਉਹਨਾਂ ਨੇ ਇਸ ਪਰਿਵਾਰ ਨੇ ਥਾਣਾ ਕਚਹਿਰੀਆਂ ਅੱਜ ਤੱਕ ਨਹੀਂ ਦੇਖਿਆ ਜੀ। ਸੋ ਇਸ ਡਰ ਦੇ ਪਾਸੇ ਨੇ ਵੀ ਮੈਨੂੰ ਨਜਾਇਜ਼ ਮੇਰੇ ਨਾਲ ਧੱਕਾ ਕਰਨਗੇ ਜੀ, ਉਹ ਬੱਚੇ ਨੇ ਸੁਸਾਈਡ ਕਰ ਲਿਆ ਜੀ।
ਹੂੰ ਹੂੰ ਹੁਣ ਕਿਸ ਤਰ੍ਹਾਂ ਦੀ ਮੰਗ ਹੈ?
ਅਸੀਂ ਚਾਹੁੰਦੇ ਹਾਂ ਜੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਦੋਸ਼ੀ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ।
ਠੀਕ, ਸਖਤ ਕਾਰਵਾਈ ਹੋਣੀ।
ਜੀ ਬਿਲਕੁਲ ਜੀ।
ਮਮਦੋਟ ਦਾ ਮਾਮਲਾ ਆ ਗਿਆ ਸਰ, ਕੀ ਮਾਮਲਾ ਸਰ ਜਿਹੜੇ ਲੜਕੇ ਨੇ ਸੁਸਾਈਡ ਕੀਤੀ ਹੈ?
ਜੀ, ਥਾਣਾ ਮਮਦੋਟ ਵਿੱਚ ਇੱਕ ਪਿੰਡ ਕੜਮਾ ਹੈ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸਮੀਤ ਸਿੰਘ ਪੁੱਤਰ ਜਗਸੀਰ ਸਿੰਘ, ਉਮਰ ਤਕਰੀਬਨ 16 ਸਾਲ, ਇਸ ਮੁੰਡੇ ਨੇ ਕੋਈ ਜ਼ਹਿਰੀਲੀ ਦਵਾਈ ਪੀ ਲਈ ਸੀ ਅੱਜ ਤੋਂ 2 ਦਿਨ ਪਹਿਲਾਂ। ਤੇ ਉਸ ਦੀ ਵਜ੍ਹਾ ਇਹ ਰਹੀ ਕਿ ਇਹ ਮੁੰਡਾ ਜਿੱਥੇ ਲੇਬਰ ਦਾ ਕੰਮ ਕਰਦਾ ਸੀ ਕਿਸੇ ਮਾਲਕ ਦੇ ਘਰੇ, ਉੱਥੇ ਇਸ ਨੂੰ ਜਿਸ ਠੇਕੇਦਾਰ ਨੇ ਲਵਾਇਆ ਸੀ ਕੰਮ ਤੇ, ਉਸ ਠੇਕੇਦਾਰ ਵੱਲੋਂ ਇਸ ਤੇ ਚੋਰੀ ਦੇ ਇਲਜ਼ਾਮ ਲਾਏ ਗਏ ਸਨ। ਤੇ ਪਹਿਲਾਂ ਵੀ ਇਹਨਾਂ ਦੀ ਆਪਸੀ ਗੱਲਬਾਤ ਹੋਈ ਸੀ। ਇਹਨੇ ਮੁੰਡੇ ਨੇ ਜਦੋਂ ਇੱਕ ਚਾਰਜਰ ਤੇ ਇੱਕ ਹੈੱਡਫੋਨ ਚੋਰੀ ਕੀਤਾ ਸੀ ਮਾਲਕ ਦੇ ਘਰੋਂ, ਉਹ ਵਾਪਸ ਦਵਾ ਦਿੱਤਾ ਗਿਆ ਸੀ ਸਮਾਨ। ਪਰ ਬਾਅਦ 'ਚ ਜਦੋਂ ਠੇਕੇਦਾਰ ਵੱਲੋਂ ਹੋਰ ਇਲਜ਼ਾਮ ਲਾਏ ਗਏ ਕਿ ਇਸ ਨੇ ਘੜੀ ਚੋਰੀ ਕੀਤੀ ਹੈ ਜਾਂ ਹੋਰ ਵੀ ਸਮਾਨ ਚੋਰੀ ਕੀਤਾ ਹੈ, ਉਸ ਗੱਲਾਂ ਦਾ ਸਟ੍ਰੈਸ ਲੈ ਕੇ ਇਹ ਮੁੰਡਾ ਜਸਮੀਤ, ਇਸ ਨੇ ਜ਼ਹਿਰੀਲੀ ਦਵਾਈ ਪੀ ਲਈ ਸੀ ਤੇ ਕੱਲ ਇਸ ਦੀ ਮੌਤ ਹੋਈ ਹੈ। ਇਸੇ ਵਾਰਦਾਤ ਤੇ ਕਾਰਵਾਈ ਕਰਦਿਆਂ ਥਾਣਾ ਮਮਦੋਟ ਦੀ ਪੁਲਿਸ ਵੱਲੋਂ FIR number 92 ਅਧੀਨ ਧਾਰਾ 108 35 BNS, ਜਿਸ ਵਿੱਚ ਚਾਰ ਦੋਸ਼ੀ ਇਹਨਾਂ ਨੂੰ ਬਾਈ ਨੇਮ ਮੁਕੱਦਮੇ 'ਚ ਲਿਖਿਆ ਗਿਆ ਹੈ, ਜਿਨ੍ਹਾਂ ਦੇ ਨਾਮ ਹਨ ਗੁਰਮੇਜ ਸਿੰਘ, ਰੱਜੂ ਪਤਨੀ ਗੁਰਮੇਜ ਸਿੰਘ, ਮਾਈਆ ਜੋ ਕਿ ਗੁਰਮੇਜ ਸਿੰਘ ਦੀ ਮਾਤਾ ਹੈ ਅਤੇ ਚੌਥਾ ਅਨੂਪ।
ਸਰ, ਜਿਹੜੀ ਚੋਰੀ ਦੇ ਪਹਿਲਾਂ ਇਲਜ਼ਾਮ ਲੱਗੇ ਸੀ ਮੋਬਾਈਲ ਤੇ ਚਾਰਜਰ ਦਾ, ਸਰ ਇਹਨੇ ਚੋਰੀ ਕੀਤਾ ਸੀਗਾ ਜਾਂ ਇਹਦੇ ਤੇ ਝੂਠਾ ਇਲਜ਼ਾਮ ਲੱਗੇ ਸੀਗੇ?
ਜੀ, ਦੱਸਿਆ ਇਹ ਜਾ ਰਿਹਾ ਕਿ ਮੋਬਾਈਲ ਤੇ ਹੈੱਡਫੋਨ ਇਸ ਮੁੰਡੇ ਨੇ ਚੁਰਾਏ ਸੀ, ਪਰ ਜਦੋਂ ਠੇਕੇਦਾਰ ਤੇ ਉਸ ਦੀ ਮਾਤਾ ਤੇ ਉਸ ਦੀ ਪਤਨੀ ਨੇ ਇਸ ਨੂੰ ਜ਼ੋਰ ਪਾਇਆ ਉਹ ਸਮਾਨ ਵਾਪਸ ਕਰਨ ਲਈ, ਉਹ ਇਹਨੇ ਕਰ ਦਿੱਤਾ ਸੀ ਵਾਪਸ। ਪਰੰਤੂ ਬਾਅਦ 'ਚ ਜਦੋਂ ਉਸ ਤੇ ਘੜੀ ਚੋਰੀ ਦਾ ਜਾਂ ਹੋਰ ਚੋਰੀਆਂ ਦੇ ਇਲਜ਼ਾਮ ਲਾਏ ਗਏ, ਉਸ ਗੱਲਾਂ ਦੇ ਸਟ੍ਰੈਸ 'ਚ ਆ ਕੇ ਇਸ ਨੇ ਜ਼ਹਿਰੀਲੀ ਦਵਾਈ ਪੀ ਲਈ ਸੀ।
Thank you sir.